ਕਹਿੰਦੇ ਕਿ ਤੱਕ ਭਾਂਜੀ ਸੀਗੀ ਤੇ ਫਿਰ ਮਾਮਾ ਸ਼ਰੀ ਕੀ ਹਰਕਤਾ ਕਰਦੇ ਪਏ ਮਾਮਾ ਸ਼ੱਕ ਨਹੀਂ ਲੱਗਦਾ ਪਿਆ ਸਾਨੂੰ ਤਾਂ ਇਹੋ ਜਿਹੇ ਲੋਕ ਇਹੋ ਜਿਹੇ ਲੀਡਰ ਚਾਹੀਦਾ ਜਿਹਦੇ ਉਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕੀਏ ਜਿਹਦਾ ਕਰੈਕਟਰ ਉੱਚਾ ਹੋਵੇ ਸੀਨੀਅਰ ਆਈਐਸ ਅਫੀਸਰ ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਜਿਹੜੇ ਇਹਨਾਂ ਦੁਆਰਾ ਭੇਜੇ ਜਾਂਦੇ ਸੀਗੇ ਇਹ ਸਾਰਾ ਜਿਹੜਾ ਮਾਮਲਾ ਮਾਫੀਨਾਮਾ ਹੋਣ ਤੋਂ ਬਾਅਦ ਖਤਮ ਹੋਇਆ ਕਿ ਉਹਨਾਂ ਦੀ ਜਿਹੜੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼ਰਾਬ ਦੀ ਅੰਸਰਾਵ ਗੱਲ ਇਹ ਛਵੀ ਦਾ ਪਹਿਲਾਂ ਹੀ ਖਰਾਬ ਹੈ ਚਰਨਜੀਤ ਸਿੰਘ ਚੰਨੀ ਲੋ ਮੀਡੀਆ ਰਿਪੋਰਟਸ ਮੁਤਾਬਿਕ ਸਟੇਟਮੈਂਟ ਦਿੱਤੀ ਗਈ ਹੈ ਕਿ ਜਿਹੜੀ ਤਸਵੀਰ ਵਾਇਰਲ ਹੋ ਰਹੀ ਹੈ ਉਹ ਜਿਹੜੀ ਤਸਵੀਰ ਕਾਫੀ ਪੁਰਾਣੀ ਹੈ ਔਰ ਉਹ ਜਿਹੜੀ ਲੜਕੀ ਹੈ ਉਹਨਾਂ ਦੀ ਰਿਸ਼ਤੇਦਾਰ ਹੈ ਕੀ ਕਹਿਣਾ ਚਾਹ ਗੱਲ ਇਹ ਕਿ ਇਹ ਜਿਹੜੀ ਤਸਵੀਰ ਹੈਗੀ ਹੈ ਇਹ ਜਦੋਂ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਮੁੱਖ ਮੰਤਰੀ ਸੀ ਪੰਜਾਬ ਦੇ ਉਦੋਂ ਵਾਇਰਲ ਹੋਈ ਸੀਗੀ ਤੋਂ ਉਹਨਾਂ ਨੂੰ 16 ਸਾਲ ਤਾਂ ਹੋ ਨਹੀਂ ਗਏ ਐ ਤੋਂ ਉਹ ਗਲਤ ਬਿਆਨੀ ਕਰ ਰਹੇ ਕਿ 16 ਸਾਲ ਪੁਰਾਣੀ ਐ ਹੁਣ ਸਵਾਲ ਇਹ ਹੈ ਕਿ ਜੇ ਉਹਨਾਂ ਦੀ ਰਿਸ਼ਤੇਦਾਰ ਸੀਗੀ ਤੇ ਕਹਿੰਦੇ ਕਿ ਤਸਕਤ ਭਾਂਜੀ ਸੀਗੀ ਤੇ ਫਿਰ ਮਾਮਾ ਸ਼ਰੀ ਕੀ ਹਰਕਤਾਂ ਕਰਦੇ ਪਏ ਮਾਮਾ ਸ਼ਕਨੀ ਲੱਗਦਾ ਪਿਆ ਕਿ ਵੀ ਕਿਸ ਤੰਗ ਦੇ ਨਾਲ ਜਿਹੜੀ ਹੈਗੀ ਹੈ ਕਿ ਵੀ ਇਹ ਇਸ ਬੰਦਾ ਜਿਹੜਾ ਹਰਕਤਾਂ ਕਰਦਾ ਪਿਆ ਇਹ ਸਾਹਮਣੇ ਕੋਈ ਚੰਗੀਆਂ ਹਰਕਤਾਂ ਤਾਂ ਨਹੀਂ ਹੈ ਬੱਚੀ ਨਾਲ ਜਿਹੜਾ ਹੈਗਾ ਜਿਸ ਤੰਗ ਨਾਲ ਬੇਫ ਕਰਦਾ ਇਸ ਵਰਡ ਦਾ ਤੁਸੀਂ ਯੂਜ਼ ਕੀਤਾ ਇਹ ਵਰਡ ਤਾਂ ਵਿਕਰਮ ਚੌத்ਰੀ ਨੇ ਵੀ ਯੂਜ਼ ਕੀਤਾ ਕਿ ਜਿਹੜੇ ਚੰਗੀ ਸਿੰਘ ਚੰਨੀ ਨੇ ਉਹ ਸ਼ਕਨੀ ਨੇ ਗੱਲ ਇਹ ਉਹਦਾ ਰੋਲ ਹੀ ਇਦਾਂ ਸੀਗਾ ਜਿਵੇਂ ਮਾਮਾ ਸ਼ਕਨੀ ਸੀਗਾ ਉਹ ਕੰਮ ਤਾਂ ਫੁੱਟ ਪਾਉਣਾ ਹੀ ਸੀਗਾ ਉਹਦਾ ਕੰਮ ਹਰਕਤਾਂ ਮਾੜੀਆਂ ਹੀ ਸੀ ਹੈ ਨਾ ਪਾਂਜਿਆਂ ਨਾਲ ਕੀ ਕਰਦਾ ਪਿਆ ਉਹ ਹੁਕਸਾਂਦਾ ਹੀ ਸੀ ਨਾ ਕਿ ਵੀ ਜਿਹੜਾ ਹੈਗਾ ਅਲਟੀਮੇਟਲੀ ਉਹ ਮਹਾਭਾਰਤ ਹੋਇਆ ਤਾਂ ਉਸ ਨਾਤੇ ਜਿਹੜਾ ਹੈਗਾ ਉਈ ਕਾ ਕਰੈਕਟਰ ਸਿਗਾ ਮਹਾਭਾਰਤ ਦਾ ਮਾਮਾ ਸ਼ਕਨੀ ਤੂੰ ਨੂੰ ਉਸੇ ਸੰਦਰਭ ਚ ਨੈਗੇਟਿਵ ਤੌਰ ਤੇ ਦੇਖਿਆ ਜਾਂਦਾ ਉਹਨਾਂ ਕਿਹਾ ਹੈਗਾ ਕਿ ਉਹਨਾਂ ਦੀ ਜਿਹੜੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼ਰਾਰਤੀ ਅੰਸਰਾਂ ਵੱਲੋਂ ਗੱਲ ਇਹ ਹੈ ਛਵੀ ਦਾ ਪਹਿਲਾਂ ਹੀ ਖਰਾਬ ਹੈ ਕਿਉਂਕਿ ਇਹ ਵਾਇਰਲ ਪਹਿਲਾਂ ਹੋ ਚੁੱਕੀ ਦੀ ਫੋਟੋ ਤੇ ਇਸ ਲਈ ਜਿਹੜਾ ਸਟੇਟਮੈਂਟ ਆਫ ਫੈਕਟਰੀ ਜਿਹੜਾ ਕੋਈ ਬਿਆਨ ਕਰਦਾ ਤੂੰ ਦੀ ਛਵੀ ਖਰਾਬ ਥੋੜੀ ਹੁੰਦੀ ਹੈ ਉਹ ਤਾਂ ਜੋ ਸੱਤਿਆ ਉਹ ਸਾਹਮਣੇ ਦੱਸਦਾ ਪਿਆ ਤੇ ਪਿੱਛੇ ਵੀ ਇੱਕ ਵਿਵਾਦ ਕਾਫੀ ਉੱਠਿਆ ਸੀਗਾ ਆਈਐਸ ਅਫਸਰ ਨੂੰ ਲੈ ਕੇ ਨਾ ਕਿ ਉਹਨਾਂ ਉਹਨਾਂ ਵੱਲੋਂ ਕੁਛ ਕਮੈਂਟਸ ਵਗੈਰਾ ਹਾਂ ਉਹ ਗੱਲ ਹੈਗੀ ਜਦੋਂ ਮੁੱਖ ਮੰਤਰੀ ਸੀਗੇ ਸਦਾ ਚਰਨਜੀਤ ਸਿੰਘ ਚੰਨੀ ਜੀ ਉਦੋਂ ਇੱਕ ਆਈਐਸ ਅਫਸਰ ਨੇ ਸ਼ਿਕਾਇਤ ਕੀਤੀ ਸੀ ਕਿ ਉਹਨਾਂ ਨੂੰ ਜਿਹੜੇ ਹੈਗੇ ਆ ਕਿ ਬੇ ਇਨਯੋਨਡੋਸ ਦੇ ਵਿੱਚ ਐਸਐਮਐਸ ਜਿਹੜੇ ਮੈਸੇਜਸ ਹੈਗੇ ਆ ਉਹ ਗਲਤ ਟੱਗ ਨਾਲ ਆਂਦੇ ਹੈਗੇ ਆ ਤੋਂ ਗਲਤ ਐਡਵਾਂਸਸ ਕਰ ਰਹੇ ਆ ਤੇ ਫਿਰ ਉਹਦੇ ਬਾਅਦ ਜਿਹੜੇ ਹੈਗੇ ਆ ਕਿ ਮੁੱਖ ਮੰਤਰੀ ਜੀ ਆਪਣੇ ਸਦਾ ਚਰਨਜੀਤ ਸਿੰਘ ਚੰਨੀ ਲਿਖਤੀ ਮਾਫੀ ਮੰਗੀ ਹੈਗੀ ਉਹ ਵੀ ਸਾਹਮਣੇ ਆਉਣ ਰਿਕਾਰਡ ਹੈ ਸਾਰੀਆਂ ਗੱਲਾਂ ਉਹ ਕੀ ਲੱਗਦਾ ਹੈ ਕਿ ਇਸ ਤਰ੍ਹਾਂ ਦੀ ਪਿਕਚਰ ਵਾਇਰਲ ਹੋਉਣਾ ਹੈ ਜਾਂ ਫਿਰ ਇਸ ਤਰ੍ਹਾਂ ਦੀ ਜਿਹੜੇ ਬਿਆਨਬਾਜ਼ੀ ਹੋ ਰਹੀ ਹੈ ਉਹਨਾਂ ਖਿਲਾਫ ਕਿਉਂਕਿ ਇੱਕ ਤਰ੍ਹਾਂ ਪਾਰਟੀ ਨੇ ਜਿਹੜੇ ਵਿਕਰਮ ਚੌਧਰੀ ਨੂੰ ਸਸਪੈਂਡ ਕਰ ਦਿੱਤਾ ਗਿਆ ਤੇ ਕੀ ਲੱਗ ਰਿਹਾ ਹੈ ਕਿ ਇਸ ਵਾਰ ਕੀ ਹੋਏਗਾ ਚਰਨਜੀਤ ਸਿੰਘ ਚੰਨੀ ਨੂੰ ਲੋਕ ਜਿਹੜਾ ਗਾਲੇ ਹੈਗਾ ਕਿ ਵੀ ਗਾਲਤੇ ਨਹੀਂ ਹੈ ਕਹਿੰਦੇ ਕਿ ਜੇ ਕਿਸੇ ਬੰਦੇ ਦਾ ਖਾਨਦਾਨ ਨਾ ਪਤਾ ਹੋਵੇ ਜੇ ਬੰਦੇ ਦਾ ਕੋਈ ਕੈਰੈਕਟਰ ਜਿਹੜਾ ਹੈਗਾ ਜਦੋਂ ਇਲੈਕਸ਼ਨ 'ਤੇ ਖੜਾ ਹੁੰਦਾ ਉਹ ਵਾਲਾ ਬੰਦਾ ਜਨਤਾ ਹੀ ਸਾਰਾ ਕੁਝ ਦੱਸ ਹੁੰਦੀ ਹੈ ਕਿ ਵੀ ਫਲਾਣੀ ਜਗ੍ਹਾ ਸੀ ਪਾਣਾ ਸੀਗਾ ਇਹਦਾ ਕੀ ਕਿਰਦਾਰ ਹੈ ਉਹ ਸਾਹਮਣੇ ਨਜ਼ਰ ਆ ਰਹੇ ਹੌਲੀ ਹੌਲੀ ਲੋਕਾਂ ਨੂੰ ਯਾਦ ਕਰਾਇਆ ਜਾ ਰਿਹਾ ਗੱਲ ਤਾਂ ਇੰਨੀ ਹੈਗੀ ਚਾਹੇ ਉਹ ਵਿਕਰਮ ਚੌਧਰੀ ਜੀ ਹੈ ਉਹਨਾਂ ਦਾ ਚਲੋ ਪਰਸਨਲ ਜਿਹੜਾ ਹੈਗਾ ਇੱਕ ਹੈਗਾ ਆਦਾਵਤ ਹੈਗੀ ਹੈ ਲੇਕਿਨ ਇਹ ਗੱਲਾਂ ਤਾਂ ਫੈਕਟ ਹੈਗੀਆਂ ਜਿਹੜੀਆਂ ਸਾਹਮਣੇ ਲੋਕਾਂ ਨੂੰ ਯਾਦ ਕਰਾਈਆਂ ਜਾ ਰਹੀਆਂ ਪਹਿਲਾਂ ਵੀ ਇਤਿਹਾਸਿਕ ਹੈ ਵਿਕਰਮ ਚੌਧਰੀ ਉਹਨਾਂ ਦੀ ਮਾਤਾ ਜਿਹੜੇ ਨੇ ਉਹ ਭਾਜਪਾ ਜੁਆਇਨ ਕਰ ਗਏ ਨੇ ਪਾਰਟੀ ਨੇ ਉਹਨਾਂ ਨੂੰ ਸਸਪੈਂਡ ਕਰਤਾ ਹੈ ਅਗਰ ਵਿਕਰਮ ਚੌਧਰੀ ਭਾਜਪਾ 'ਚ ਆ ਰਹੇ ਨੇ ਕਿ ਪਾਰਟੀ ਉਹਨਾਂ ਨੂੰ ਕਿਸੇ ਅਹੁਦੇ ਦੇ ਲਈ ਦੇਖੋ ਇਸ ਤਰ੍ਹਾਂ ਹੈ ਕਿ ਬਈ ਜਿੱਤ ਤੱਕ ਸਵਾਲ ਹੈ ਕਿ ਕਾਂਗਰਸ ਆਪਣੇ ਨੇਤਾਵਾਂ ਨੂੰ ਸੰਭਾਲ ਨਹੀਂ ਸਕਦੀ ਇੱਥੇ ਔਰ ਜਿਹੜੇ ਨੇਤਾ ਹੈਗੇ ਆ ਉਹਨਾਂ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ ਤਾਂ ਉਸ ਨਾਤੇ ਪਹਿਲਾਂ ਵੀ ਇਤਿਹਾਸ ਸਾਖੀ ਹੈ ਕਾਂਗਰਸ ਚੋਂ ਕਈ ਨੇਤਾ ਜਿਹੜੇ ਹੈਗੇ ਆ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ ਸੋ ਭਾਰਤੀ ਜਨਤਾ ਪਾਰਟੀ ਦਾ ਵਿਸ਼ਾਲ ਹਿਰਦੇ ਹੈ ਤਾਂ ਅਸੀਂ ਗੱਲ ਵਕੜੀ ਪਾਣੀ ਹੈ ਜਿਹੜਾ ਵੀ ਵਿਅਕਤੀ ਆਂਦਾ ਸੋ ਜੇ ਸਰਦਾਰ ਵਿਕਰਮਜੀਤ ਸਿੰਘ ਚੌਧਰੀ ਇਹ ਆਪਣਾ ਕੋਈ ਨਿਰਣੇ ਕਰਦੇ ਆ ਤੇ ਭਾਰਤੀ ਜਨਤਾ ਪਾਰਟੀ ਚ ਜਿਹੜਾ ਸ਼ਾਮਲ ਹੋਣ ਦਾ ਅਸੀਂ ਉਹਨਾਂ ਨੂੰ ਵੀ ਸਵਾਗਤ ਕਰਾਂ ਸਰ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਇੱਕ ਪੋਸਟਰ ਜਿਹੜਾ ਕਾਫੀ ਵਾਇਰਲ ਹੋ ਰਿਹਾ ਹੈ ਸੋਸ਼ਲ ਮੀਡੀਆ ਤੇ ਕੀ ਕਹਿਣਾ ਚਾਹੂੰ ਗੱਲ ਇਹ ਹੈ ਜਿਹੜਾ ਪੋਸਟਰ ਛਪਿਆ ਹੈ ਕਹਿੰਦੇ ਕਿ ਸੱਚ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੈ ਤੇ ਉਹ ਜਿਹੜਾ ਪੋਸਟਰ ਹੈਗਾ ਉਹ ਆਪ ਹੀ ਬਹੁਤ ਕੁਝ ਬਿਆਨ ਕਰਦਾ ਹੈਗਾ ਔਰ ਬਹੁਤ ਕੁਝ ਦੱਸਦਾ ਹੈਗਾ ਕਿ ਜਿਹੜਾ ਉਹਦੇ ਪਿੱਛੇ ਜਿਹੜਾ ਹੈਗਾ ਕੋਈ ਕ੍ਰਿਤ੍ਰ ਕਿਸਰਾ ਦਾ ਹੈਗਾ ਉਸ ਨਾਤੇ ਕਮੈਂਟ ਕਰਨ ਦੀ ਲੋੜ ਹੀ ਨਹੀਂ ਹੈ ਲੋਕਾਂ ਨੇ ਆਪ ਹੀ ਫੈਸਲਾ ਕਰ ਲੈ। ਵਿਕਰਮ ਸਿੰਘ ਚੌਧਰੀ ਨੂੰ ਜਿਹੜਾ ਕਾਂਗਰਸ ਪਾਰਟੀ ਨੇ ਸਸਪੈਂਡ ਕਰਤਾ ਪਾਰਟੀ ਤੋਂ ਕਿਉਂਕਿ ਉਹ ਚਨਜੀਤ ਸਿੰਘ ਚੰਨੀ ਦੇ ਲਗਾਤਾਰ ਤੰਜ ਕੱਸ ਰਹੇ ਸੀਗੇ। ਇਹਨੂੰ ਕਿਵੇਂ ਦੇਖੀਏ? ਦੇਖੋ ਗੱਲ ਇਹ ਆ ਕਿ ਵੀ ਕਾਂਗਰਸ ਜਿਹੜੀ ਹੈਗੀ ਆ ਆਪਣੇ ਨੇਤਾਵਾਂ ਨੂੰ ਸੰਭਾਲ ਨਹੀਂ ਸਕਦੀ। ਸੋ ਉਹਨਾਂ ਨੂੰ ਜਿਹੜਾ ਹੈਗਾ ਬੇਇੱਜ਼ਤੀ ਵੀ ਕਰਦੇ ਆ। ਲੋਕੀ ਜਿਹੜੇ ਹੈਗਾ ਸੰਭਾਲਣ ਦੀ ਬਜਾਏ ਜਿਹੜਾ ਹੈ ਫਿਰ ਲੋਕੀ ਨੇਚਰਲ ਆ ਕਿ ਉਹ ਤਾਹਟ ਹੈ। ਅੱਗੇ ਵੀ ਕਾਂਗਰਸ ਤੋਂ ਬਹੁਤ ਨੇਤਾ ਜਿਹੜੇ ਹੈਗੇ ਆ ਕਾਂਗਰਸ ਛੱਡ ਕੇ ਭਾਰਤੀ ਜਨਤਾ ਪਾਰਟੀ ਆਏ ਹੈਗੇ ਆ ਤੋਂ ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਆ ਜੇ ਆਣਗੇ ਤੇ ਵਿਕਰਮ ਚੌਧਰੀ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਚੰਨਜੀਤ ਸਿੰਘ ਚੰਨੀ ਜਿਹੜੇ ਪ੍ਰਸ਼ਾਸਨਤਾ ਨੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ ਉਹਨਾਂ ਤੇ ਹੀ ਜਿਹੜਾ ED ਵੱਲੋਂ ਜਿਹੜਾ ਮਾਮਲੇ ਦਰਜ ਨੇ ਉਹਨਾਂ ਤੋਂ ਕਈ ਕਰੋੜਾ ਰੁਪਏ ਵੀ ਮਿਲੇ ਨੇ ਤੇ ਇਸ ਦੇ ਬਾਵਜੂਦ ਤੁਹਾਨੂੰ ਲੱਗਦਾ ਲੋਕ ਜਿਹੜੇ ਚੰਨਜੀਤ ਸਿੰਘ ਚੰਨੀ ਨੂੰ ਵੋਟ ਕਰਨ ਗੱਲ ਇਹ ਕਿ ਕੀ ਗੱਲ ਹੈ ਈਡੀ ਨੇ ਪਿਛਲੇ ਦਿਨੀ ਉਹਦੇ ਰਿਸ਼ਤੇਦਾਰ ਦੇ ਉੱਤੇ ਰੇਡ ਮਾਰਿਆ ਔਰ ਪੈਸੇ ਵੀ ਪੜੇਗੇ ਇਸੇ ਕੇ ਤੇ ਕਾਂਗਰਸ ਨੂੰ ਕਹਿੰਦੇ ਕਿ ਵੀ ਦਾਗ ਅچھے ਲੱਗਤੇ ਹਨ ਤੇ ਇਸ ਲਈ ਉਹਨਾਂ ਨੂੰ ਜਿਹੜੇ ਹੈਗੇ ਇਸ ਤਰ੍ਹਾਂ ਦੇ ਬੰਦੇ ਪਸੰਦ ਆਉਂਦੇ ਰਸੇ ਤਰ੍ਹਾਂ ਦੇ ਉਮੀਦਵਾਰ ਬਣਾਏ ਗਏ ਚਰਨਜੀਤ ਸਿੰਘ ਚੰਨੀ ਜਿਹੜਾ ਲਗਾਤਾਰ ਰਿੰਕੂ ਤੇ ਤੰਜ ਕਸਰੇ ਨੇ ਉਹ ਕਹਿ ਰਹੇ ਨੇ ਰਿੰਕੂ ਜਿਹੜੇ ਨੇ ਬਾਰ-ਬਾਰ ਪਾਰਟੀ ਬਦਲ ਕੇ ਜਿਹੜਾ ਜਾ ਰਹੇ ਨੇ ਤੇ ਉਹਨਾਂ ਦਾ ਕੋਈ ਸਟੈਂਡ ਨਹੀਂ ਹੈ ਕੱਲ ਵੀ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਰਿੰਕੂ ਜਿਹੜੇ ਨੇ ਉਹ ਇੱਕ ਜਿਹੜੇ ਪਾਰਟੀ ਦੇ ਵਫਾਦਾਰ ਨੇ ਗੱਲ ਇਹ ਹੈਗਾ ਕਿ ਵੀ ਜਿਹੜੇ ਪੁਰਵ ਮੁੱਖ ਮੰਤਰੀ ਚੰਦਰ ਸਿੰਘ ਚੰਨੀ ਹੈ ਉਹਨੇ ਵੀ ਆਪਣੀ ਰਾਜਨੀਤਿਕ ਸ਼ੁਰੂਆਤ ਛੜੀ ਹੈਗੀ ਬਤੌਰ ਆਜ਼ਾਦ ਵਿਧਾਇਕ ਦੇ ਤੌਰ ਤੇ ਉੱਤੇ ਕੀਤੀ ਸੀ ਕਿ ਫਿਰ ਕਾਂਗਰਸ ਜੁਆਇਨ ਕੀਤੀ ਹੈ ਤੇ ਉਹ ਵੀ ਉਸੇ ਕੈਟਾਗਰੀ ਕੀ ਆਂਦੇ ਆ ਔਰ ਤੁਸੀਂ ਜਦੋਂ ਕਿਸੇ ਤੇ ਉਂਗਲੀ ਉਠਾਣੇ ਹੋ ਤੇ ਤਿੰਨ ਉਂਗਲੀਆਂ ਜਿਹੜੀਆਂ ਹੈਗੀਆਂ ਉਹ ਆਪਣੇ ਵੱਲ ਵੀ ਇਸ਼ਾਰਾ ਕਰਦੀਆਂ ਉਹ ਵੀ ਜਰਾ ਪੜ ਲਿਆ ਕਰੋ ਕਿ ਆਪਣਾ ਪਛੋਪੜ ਕੀ ਹੈ ਮਹਿੰਦਰ ਸਿੰਘ ਕੇਪੀ ਜਿਹਦੇ ਚਰਨਜੀਤ ਸਿੰਘ ਚੰਨੀ ਦੇ ਰਿਸ਼ਤੇਦਾਰ ਨੇ ਉਹ ਪਾਰਟੀ ਛੱਡ ਕੇ ਅਕਾਲੀ ਦਲ ਚ ਜੁਆਇਨ ਹੋ ਗਏ ਨੇ ਉਹਨਾਂ ਦੇ ਪਰਿਵਾਰ ਕਾਫੀ ਦੇਰ ਤੋਂ ਲੰਬੇ ਸਮੇਂ ਤੋਂ ਜਿਹੜਾ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀ ਸੇਵਾ ਦੇ ਰਹੇ ਸੀਗੇ ਇਹ ਇਹਨੂੰ ਕਿਵੇਂ ਦੇਖੋ ਦੇਖੋ ਗੱਲ ਇਹ ਹੈ ਕਿ ਮਹਿੰਦਰ ਸਿੰਘ ਕੇਪੀ ਕਾਂਗਰਸ ਦੇ ਸਟੇਟ ਦੇ ਪ੍ਰੈਜ਼ੀਡੈਂਟ ਵੀ ਰਹੇ ਆ ਪੂਰਵ ਮੰਤਰੀ ਵੀ ਰਹੇ ਆ ਸੋ ਉਹਨਾਂ ਦੇ ਪਿਤਾ ਸ਼੍ਰੀ ਸ਼ਹੀਦ ਦਰਸ਼ਨ ਸਿੰਘ ਕੇਪੀ ਜੀ ਸੋ ਉਹਨਾਂ ਦਾ ਵੀ ਕਾਂਗਰਸ ਦਾ ਵਿਰਸਾ ਹੈ ਲੇਕਿਨ ਮੈਂ ਕਹਾਂਗਾ ਕਿ ਕਾਂਗਰਸ ਆਪਣੇ ਜਿਹੜੇ ਨੇਤਾਵਾਂ ਨੂੰ ਸੰਭਾਲ ਨਹੀਂ ਸਕਦੀ ਔਰ ਉਸੇ ਕਾਰਨ ਪਾਰਟੀ ਛੱਡ ਕੇ ਜਾ ਰਹੇ ਆ ਜਿੱਤ ਤੱਕ ਸਵਾਲ ਮਿੰਦਰ ਕੈਪੀ ਦਾ ਉਹ ਰਿਸ਼ਤੇਦਾਰ ਵੀ ਹੈ ਚਰਨਜੀਤ ਸਿੰਘ ਚੰਨੀ ਦੇ ਉਹ ਕਹਿੰਦੇ ਦਿਲ ਕੇ ਫੁੱਲੇ ਜਲ ਉਠੇ ਦਿਲ ਕੇ ਦਾਗ ਸੇ ਘਰ ਕੋ ਆਗ ਲੱਗ ਗਈ ਘਰ ਕੇ ਚਿਰਾਗ ਸੇ ਸੋਸ ਨਾਤੇ ਜਿਹੜਾ ਹੈਗਾ ਅਗਲਾ ਬੰਦਾ ਇੰਨਾ ਮਜਬੂਰ ਹੋ ਗਿਆ ਕਿਵੀ ਰਿਸ਼ਤੇਦਾਰੀ त्याग ਕਰਕੇ ਆਮਣੇ ਸਾਹਮਣੇ ਹੋ ਗਏ ਔਰ ਅਕਾਲੀ ਦਲ ਦੀ ਟਿਕਟ ਤੇ ਉੱਤੇ ਉਹ ਕੰਟੈਸਟ ਕਰ ਰਹੇ ਹੈਗੇ ਆ। ਸੋ ਇਸ ਸਾਰੀਆਂ ਚੀਜ਼ਾਂ ਦਾ ਤਰਜਮਾਨੀ ਦੱਸਤੀ ਹੈ ਕਿ ਵੀ ਕਿਸ ਰਿਸ਼ਤੇ ਜਿਹੜੇ ਹੈਗੇ ਆ ਇਹ ਕਿਸ ਲੋਅ ਐਵ ਤੇ ਚਲੇਗਾ। ਮਹਿੰਦਰ ਸਿੰਘ ਕੇਪੀ ਕੇ ਫਾਈਟ ਦੇ ਪਾਣੀ ਚੰਨੀ ਨੂੰ ਕਿਹਾ ਜੀ ਫਾਈਟ ਤੇ ਫਾਈਟ ਲਈ ਆਏ ਆ ਲੜਨ ਲਈ ਆਂਦਾ ਹਰ ਇੱਕ ਉਮੀਦਵਾਰ ਜਿੱਤਣ ਲਈ ਖੜਾ ਹੁੰਦਾ। ਮੈਂ ਕਹਿੰਦਾ ਨੈਚੁਰਲ ਹੈ ਨੁਕਸਾਨ ਤਾਂ ਪੱਕਾ ਹੀ ਹੋਊਗਾ। ਕੋ ਚਰਨਜੀਤ ਸਿੰਘ ਕੰਨੀਵਰਿਆ ਦਾ ਸਾਰਿਆਂ ਨੂੰ ਕੈਰੇਕਟਰ ਦੇ ਬਾਰੇ ਪਤਾ ਹੈ। ਉਹ ਮੁੱਖ ਮੰਤਰੀ ਰਹੇ ਆ ਪੰਜਾਬ ਦੇ, ਮੰਤਰੀ ਵੀ ਰਹੇ ਆ। ਔਰ ਜਿਸ ਤਰੀਕੇ ਦੇ ਉਹਨਾਂ ਨੇ ਕੰਮ ਕੀਤੇ ਐ ਅੱਜ ਲੋਕ ਯਾਦ ਕਰ ਰਹੇ ਜਿੱਥੇ ਵੀ ਜਾਂਦੇ ਆ ਲੋਕ ਉਹਨਾਂ ਦੀ ਸراہਣਾ ਕਰਦੇ ਆ ਚਾਹੇ ਅਸੀਂ ਅੱਜ ਬਿਲੀ ਦੇ ਬਿੱਲ ਦੀ ਗੱਲ ਕਰ ਲਈਏ ਟੈਨਰ ਦੇ ਯੂਨਿਟ ਸਾਰੀਆਂ ਕਲਾਸ ਦਾ ਉਹਨਾਂ ਨੇ ਘਟਾਇਆ ਸੀ ਪਿਛਲਾ ਬਕਾਇਆ ਸਾਰਾ ਮਾਫ ਕੀਤਾ ਸੀ ਪਾਣੀ ਦੀ ਗੱਲ ਕਰ ਲਈਏ ਪਿਛਲੇ ਸਾਰੇ ਪੈਸੇ ਮਾਫ ਕੀਤੇ ਸੀ ਅੱਗੋਂ 50 ਰੁਪਏ ਪਰ ਮੰਥ ਉਹਨੇ ਲਗਾਏ ਸੀ ਜੇ ਪਰ ਕਿਸੇ ਦੀ ਸਰਵਿਸ ਦੀ ਗੱਲ ਕਰ ਲਈਏ 25 25 30000 ਰੁਪਏ ਉਹਨਾਂ ਨੇ ਜਿਹੜੇ ਸਰਵਿਸ ਕਰਦੇ ਸੀਗੇ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਪੈਂਸ਼ਨਾਂ ਦੇ ਵਿੱਚ ਫਰਕ ਪਿਆ ਸੀਗਾ ਔਰ ਕਿਸੇ ਦੇ ਇਹੋ ਜਿਹੇ ਮਦ ਭਾਗਾ ਲਾਣਾ ਓਬਜੈਕਸ਼ਨ ਕਿ ਕਿਸੇ ਲੜਕੀ ਦੇ ਨਾਲ ਫੋਟੋ ਸਾਡੀਆਂ ਭੈਣਾਂ ਮਾਤਾਵਾਂ ਹਰ ਜਗ੍ਹਾ ਤੇ ਸਾਨੂੰ ਮਿਲਦੀਆਂ ਕੋਈ ਇਹੋ ਜੀ ਜਿਹੜੀ ਅਸੀਂ ਵੀ ਦੇਖੀ ਹੋ ਸਨੈਪ ਜਿਹੜੀ ਉਹਨਾਂ ਨੇ ਲਾਈ ਹੈ ਕੋਈ ਵੀ ਉਹਦੇ ਵਿੱਚ ਇਹੋ ਜੀ ਗੱਲ ਨਹੀਂ ਸਾਨੂੰ ਸਾਡੀ ਭੈਣ ਮਿਲਦੀ ਸਾਡੀ ਜਦੋਂ ਅਸੀਂ ਕਿਤੇ ਮੀਟਿੰਗ ਤੇ ਜਾਂਦੇ ਆ ਕੋਈ ਨਾ ਕੋਈ ਲੇਡੀ ਮਿਲੇ ਮਾ ਮਿਲੇ ਸੀ ਉਹਨਾਂ ਦੇ ਪੈਰੀ ਹੱਥ ਲਾਣੇ ਆ ਇਹ ਜਿਹੜਾ ਕੋਈ ਅਲੀਗੇਸ਼ਨ ਲਾਇਆ ਬਿਲਕੁਲ ਗਲਤ ਲਾ ਜਿੰਨੇ ਪੋਸਟਰ ਲੱਗੇ ਨੇ ਉਹ ਸਸਪੈਂਡ ਕੀਤੇ ਵਿਧਾਇਕ ਨੇ ਕਰਮ ਚੌਧਰੀ ਉਹਨਾਂ ਦੇ ਹਲਕੇ ਵਿੱਚ ਲੱਗੇ ਸੀ ਇਹ ਪੋਸਟਰ ਤੇ ਤੋਂ ਸਾਫ ਨਜ਼ਰ ਆ ਰਿਹਾ ਉਹਨਾਂ ਦਾ ਬਲੋ ਜਿਹੜਾ ਲਗਾਤਾਰ ਪੂਰੇ ਆਵਾਮ ਮੈਂ ਮੀਡੀਆ ਰਹੀ ਤੁਹਾਡੇ ਰਹੀ ਇਹ ਗੱਲ ਕਹਿਣੀ ਜੰਨਾ ਕਿ ਪੋਸਟਰ ਲੱਗਾ ਹੀ ਕੋਈ ਨਹੀਂ ਸਿਰਫ ਉਹਨਾਂ ਨੇ ਆਪਣੇ ਦਫ਼ਤਰ ਦੇ ਬਾਹਰ ਵਿਕਰਮਜੀਤ ਸਿੰਘ ਚੌਧਰੀ ਵਰਾਣੇ ਆਪਣੇ ਦਫ਼ਤਰ ਦੇ ਬਾਹਰ ਦੋ ਪੋਸਟਰ ਲਾ ਕੇ ਫੋਟੋ ਪਾ ਕੇ ਤੇ ਭੇਜਤੀ ਔਰ ਵਿਕਰਮਜੀਤ ਸਿੰਘ ਚੌਧਰੀ ਵਰਾਣੂ ਕਾਂਗਰਸ ਪਾਰਟੀ ਨੇ ਕੱਲ ਹੀ ਸਸਪੈਂਡ ਕੀਤਾ ਸੀਗਾ ਹੁਣ ਉਹਨਾਂ ਨੇ ਕੋਈ ਨਾ ਕੋਈ ਆਬਜੈਕਸ਼ਨ ਕੋਈ ਨਾ ਕੋਈ ਚਾਲ ਤੇ ਚਲਣੀ ਸੀਗੀ ਕੰਨੀ ਜੀ ਨੂੰ ਬਦਨਾਮ ਕਰਨਵਾ ਕਿਉਂਕਿ ਜਿਨ੍ਹਾਂ ਨੇ ਉਹਨਾਂ ਦੇ ਇਲੈਕਸ਼ਨ ਦੇ ਵਿੱਚ ਮਦਦ ਕੀਤੀ ਉਹਨਾਂ ਦੇ ਫਾਦਰ ਦੇ ਇਲੈਕਸ਼ਨ ਦੇ ਵਿੱਚ ਮਦਦ ਕੀਤੀ ਅੱਜ ਵੀ ਉਹਨਾਂ ਦੇ ਖਿਲਾਫ ਹੀ ਚੱਲ ਰਹੇ ਨੇ ਤੇ ਉਹਨਾਂ ਦੇ ਜਿਹੜੇ ਮਾਤਾ ਸੀ ਵੀ ਚਲੇ ਗਏ ਨੇ ਈ ਲੱਗ ਰਿਹਾ ਕਿ ਪਾਰਟੀ ਨੇ ਉਹ ਸਸਪੈਂਡ ਕਰਤਾ ਕਿ ਉਹ ਵੀ ਪਾਰਟੀ ਚੱਲ ਦੇਖੋ ਸਰਦਾਰ ਕਰਨਜੀਤ ਸਿੰਘ ਕੰਨੀਵਰਾ ਕਰਕੇ ਵਿਕਰਮਜੀਤ ਸਿੰਘ ਚੋਦਰੀਵਾਲੀ ਐਮਐਲਏ ਬਣੇ ਸੀਗੇ ਇਹਨਾਂ ਦੇ ਪਿਤਾ ਜੀ ਲਗਭਗ 10 ਸਾਲ ਸਾਡੇ ਲੋਕ ਸਭਾ ਦੇ ਮੈਂਬਰ ਰਹੇ ਜਲੰਧਰ ਦੇ ਵਿੱਚ ਔਰ ਬਹੁਤ ਵਧੀਆ ਇਨਸਾਨ ਸੀਗੇ ਅਸੀਂ ਉਹਨਾਂ ਦੇ ਨਾਲ ਕੰਮ ਕੀਤਾ ਵਿਕਰਮਜੀਤ ਸਿੰਘ ਚੌਧਰੀਵਰੀ ਅੱਜ ਜੇ ਐਮਐਲਏ ਆ ਵਿਧਾਨ ਸਭਾ ਦੇ ਵਿੱਚ ਮੈਂਬਰ ਨੇ ਉਹ ਡਿਊ ਟੂ ਚੰਨੀ ਨੇ ਕਿਉਂਕਿ ਚੰਨੀਵਰਾਂ ਦਾ ਉਸ ਵੇਲੇ ਇੱਕ ਦੁਆਬੇ ਦੇ ਵਿੱਚ ਇਹੋ ਜੀ ਲਹਿਰ ਸੀ ਕਿਉਂਕਿ ਅਸੀਂ ਹਰ ਜਗ੍ਹਾ ਤੇ ਲੂਜ਼ ਕੀਤੀ ਆਪਣੀਆਂ ਵਿਧਾਨ ਸਭਾ ਦੀਆਂ ਸੀਟਾਂ ਦੁਆਬੇ 'ਚ ਹੀ ਅਸੀਂ 7-8 ਸੀਟਾਂ ਜਿੱਤੇ ਸੀ ਉਹ ਡਿਊ ਟੂ ਚੰਨੀ ਜੇ ਅੱਜ ਵਿਕਰਮਜੀਤ ਸਿੰਘ ਚੌਧਰੀਵਰੀ ਐਮਐਲਏ ਬਣਿਆ ਤੇ ਚੰਨੀਵਰਾਂ ਕਰਕੇ ਬਣਿਆ ਵਿਕਰਮਜੀਤ ਸਿੰਘ ਚੌਧਰੀ ਵੱਲੋਂ ਤੇ ਵੀ ਉਹਨਾਂ ਤੇ ਰੋਗ ਲਾਇਆ ਕਿ ਪ੍ਰਸ਼ਤ ਨੇਤਾ ਨੇ ਇਹਨਾਂ ਦੇ ਜਿਹੜੇ ਰਿਸ਼ਤੇਦਾਰੀ ਵੀ ਦੇ ਸੰਬੋਧਨ ਨਹੀਂ ਉਹਨਾਂ ਤੋਂ ਕੋੜਾ ਬ੍ਰਾਹਮਣ ਕੋਲੀ ਨੇ ਤੇ ਇਹਨਾਂ ਦੇ ਜਿਹੜੇ ਜੰਮੀ ਨੇ ਉਹ ਬਿਲਕੁਲ ਸਬਿੱਟ ਜਿਹੜੇ ਸਾਬਿਤ ਹੋ ਰਹੇ ਨੇ ਦੇਖੋ ਉਹਨਾਂ ਦੇ ਘਰੋਂ ਜੇ ਕੋਈ ਪੈਸਾ ਬਰਾਮਦ ਹੋਇਆ ਹੈ ਕਿ ਉਹਨਾਂ ਦੇ ਖਿਲਾਫ ਵਿਜੀਲੈਂਸ ਦੀ ਇਨਕੁਆਰੀ ਚੱਲ ਰਹੀ ਸੀ ਸੈਂਟਰ ਗਵਰਨਮੈਂਟ ਨੇ ਵੀ ਕਿਸੇ ਨਾ ਕਿਸੇ ਅਧਾਰੇ ਤੋਂ ਉਹਨਾਂ ਦੀ ਇਨਕੁਆਰੀ ਸ਼ੁਰੂ ਕੀਤੀ ਸੀ ਪੈਸੇ ਬਰਾਮਦ ਕੀਤੇ ਸੀ ਜੇ ਉਹਨਾਂ ਦੇ ਕੋਈ ਗਲਤ ਪੈਸੇ ਆ ਜੋ ਸ਼ੋਅ ਨਹੀਂ ਕਰ ਸਕਣਗੇ ਤੇ ਜਿਹੜੀ ਸਜ਼ਾ ਮਿਲੇਗੀ ਫੇਰ ਹੀ ਅਸੀਂ ਉਹਨਾਂ ਦੇ ਅਲਿਗੇਸ਼ਨ ਲਾ ਸਕਦੇ ਹਾਂ ਕਿਸੇ ਦੇ ਘਰੋਂ ਕੋਈ ਪੈਸੇ ਬਰਾਮਦ ਹੋਣਾ ਕੋਈ ਨਹੀਂ ਹੈਗਾ ਕਿਸੇ ਕੋਈ ਪ੍ਰੋਪਰਟੀ ਵੇਚ ਕੇ ਆਏ ਹੋਵਗੇ ਜਾਂ ਕਿਦਰ ਹੋਰ ਪੈਸੇ ਆਏ ਹੋਣਗੇ ਪੈਸੇ ਬਰਾਮਦ ਨਾਲ ਹੀ ਐਲੀਗੇਸ਼ਨ ਨਹੀਂ ਲੱਗਦਾ ਜਿੰਨੀ ਦੇਰ ਸਾਬਤ ਨਾ ਹੋਰ ਚੰਨੀਵਰਾ ਦੇ ਇਹੋ ਜਿਹੇ ਕੋਈ ਵੀ ਐਲੀਗੇਸ਼ਨ ਅੱਜ ਤੱਕ ਨਹੀਂ ਲੱਗਾ ਐਮਐਲਏ ਵੀ ਰਹੇ ਆ ਉਥੇ ਦੇ ਪ੍ਰਧਾਨ ਵੀ ਰਹੇ ਆ ਕੌਂਸਲਾ ਵੀ ਰਹੇ ਆ ਔਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕੰਮ ਕਰ ਰਿਹਾ ਐਜ਼ ਮੁੱਖ ਮੰਤਰੀ ਮੈਂ ਪਹਿਲਾਂ ਵੀ ਕਿਹਾ ਕਿ ਲੋਕ ਅੱਜ ਉਹਨਾਂ ਨੂੰ ਯਾਦ ਕਰ ਰਹੇ ਚਰਨਜੀਤ ਸਿੰਘ ਜੰਮਨੀ ਨੇ ਮੀਡੀਆ ਸਟੇਟਮੈਂਟ ਦਿੱਤੀ ਹੈ ਕਿ ਜਿਹੜੀ ਫੋਟੋ ਹੈ ਉਹ ਕਾਫੀ ਪੁਰਾਣੀ ਹੈ ਜਿਹੜੀ ਬੱਚੀ ਹੈ ਉਹ ਉਹਨਾਂ ਦੀ ਰਿਸ਼ਤੇਦਾਰ ਹੈ ਤੇ ਤੇ ਇਹ ਮੁੰਡੀਆਂ ਕਿ ਕਾਰੀਆ ਕਹਿ ਰਹੇ ਨੇ ਕਿ ਜਰਨਜੀਤ ਸਿੰਘ ਜੰਗੀ ਤੇ ਸ਼ਖਮੀ ਮਾਮਾ ਨੇ ਉਹ ਤਾਂ ਆਪਣੀ ਨਾਲ ਜਿਹਦੇ ਨਾਲ ਇਸ ਤਰ੍ਹਾਂ ਦੀ ਫੋਟੋ ਕਰਦੇ ਨੇ ਇਸ ਤਰ੍ਹਾਂ ਦੇ ਰਕਰ ਕਰਾ ਵਧੀਆ ਹੋਣ ਇਹਨਾਂ ਆਪਣੀ ਆਪਣੀ ਸੋਚ ਹੈ ਜੀ ਕਿ ਅਸੀਂ ਆਪਣੀਆਂ ਭੈਣਾਂ ਨਾਲ ਐੋ ਜੀ ਗੱਲ ਕਰਦੇ ਜਿਹੜਾ ਕੋਈ ਐਹੋ ਜਿਹਾ ਐਲੀਗੇਸ਼ਨ ਲਾਉਂਦਾ ਉਹ ਪਹਿਲਾਂ ਆਪਣੇ ਗਿਰੇਬਾਂ ਦੇ ਚੱਕ ਕੇ ਕਿ ਕਿਸੇ ਦੇ ਆਪਾਂ ਇਦਾਂ ਦਾ ਐਲੀਗੇਸ਼ਨ ਲਾਈਏ ਜਿਵੇਂ ਆਪਣੀ ਭੈਣ ਨਾਲ ਜਾ ਰਹੇ ਆ ਜਾਂ ਆਪਣੀ ਭਾਜੀ ਨਾਲ ਜਾ ਰਹੇ ਆ ਇਹੋ ਜਿਹਾ ਐਲੀਗੇਸ਼ਨ ਲਾਣਾ ਬੜੀ ਵੱਧ ਭੱਗੀ ਗੱਲ ਹੈ ਰਾਜਨੀਤੀ ਕਰਨੀ ਚਾਹੀਦੀ ਹੈ ਨਾ ਕਿ ਐਹੋ ਜੀਆਂ ਗੱਲਾਂ ਕਿਸੇ ਦੇ ਪਰਿਵਾਰ ਦੇ ਉੱਪਰ ਐਹੋ ਜੀ ਗੱਲ ਕਰਨੀ ਚਾਹੀਦੀ ਕਹਿ ਰਹੇ ਨੇ ਕਿ ਇਹਨਾਂ ਦਾ ਜਿਹੜਾ ਚਿਹਰਾ ਬੇਨਕਾਬ ਹੋ ਗਿਆ ਹੈ ਕਿਉਂਕਿ ਇਹਨਾਂ ਦੇ ਜਿਹੜੇ ਪਾਰਟੀ ਦੇ ਵਿਧਾਇਕ ਨੇ ਉਹ ਇਹਨਾਂ ਦੇ ਖਿਲਾਫ ਚੱਲੇ ਉਹ ਜਿਹੜੇ ਪਾਰਟੀ ਦੇ ਵਿਧਾਇਕ ਸੀਗੇ ਉਹਨਾਂ ਨੂੰ ਅਸੀਂ ਸਸਪੈਂਡ ਕਰ ਚੁੱਕੇ ਆਂ ਪਰ ਅੱਜ ਜੇ ਇਹਨਾਂ ਦੇ ਅਲੀਗੇਸ਼ਨ ਲਾ ਰਹੇ ਆ ਘਬਰਾ ਚੁੱਕੇ ਆਂ ਸਾਰੀਆਂ ਹੀ ਪਾਰਟੀਆਂ ਦੇ ਜਿਹੜੇ ਆ ਗੂੜੇ ਘਬਰਾ ਚੁੱਕੇ ਆਂ ਜੰਨੀ ਜੀ ਦੇ ਜਲੰਧਰ ਦੇ ਇਲੈਕਸ਼ਨ ਲੜ ਰਹੇ ਆ ਜਿੱਥੇ ਵੀ ਜੰਨੀ ਵਾਰੀ ਜਾ ਰਹੇ ਆ ਲੋਕ ਇਹਨਾਂ ਨੂੰ ਯਾਦ ਕਰ ਰਹੇ ਆ ਤੇ ਲੋਕ ਇਹਨਾਂ ਨੂੰ ਵੋਟ ਪਾਉਣ ਵਾਸਤੇ ਤਿਆਰ ਆਂ ਇਸ ਨੂੰ ਨਾ ਦਿੱਤੇ ਚਰਨਜੀਤ ਸਿੰਘ ਜਮੀਨਾ ਗ੍ਰਾਫਟਾਂ ਦੇ ਵਿੱਚ ਆ ਜਾਏਗਾ ਕਿਉਂਕਿ ਇਸ ਤਰ੍ਹਾਂ ਦਾ ਜੇ ਮੈਸੇਜ ਆਦਾ ਤੇ ਲੋਕ ਵੀ ਜਿਹੜੇ ਨੇ ਇਹਦੇ ਨਾਲ ਨੈਗੇਟਿਵ ਹੋ ਜਾਣਗੇ ਜਿਖੋ ਕਿਸੇ ਦੇ ਅਲੀਗੇਸ਼ਨ ਲਾਣਾ ਬਗੈਰ ਕਿਸੇ ਬਰੂਫ ਤੋਂ ਲੋਕ ਸਭ ਪੜੇ ਲਿਖੇ ਜਾਣਦੇ ਆ ਲੋਕ ਅੱਜ ਚਰਨਜੀਤ ਸਿੰਘ ਕੰਨੀਵਰਾਂ ਦੇ ਨਾਲ ਨੇ ਔਰ ਅਸੀਂ ਤੇ ਜਿੱਥੇ ਵੀ ਲਿਖਿਆ ਪਰਵਾ ਹੁਆਰਾ ਹੀ ਮਿਲਿਆ ਚੰਨੀ ਜੀ ਨੂੰ ਔਰ ਲੋਕ ਉਹਨਾਂ ਦੀ ਤਾਰੀਫ ਕਰ ਰਿਹਾ ਕਿ ਤੁਸੀਂ ਬਹੁਤ ਵਧੀਆ ਪੰਜਾਬ ਦੇ ਲਈ ਕੰਮ ਕੀਤਾ ਹੈ ਅਸੀਂ ਵੋਟ ਜਿਹੜੀ ਹੈ ਤੁਹਾਨੂੰ ਹੀ ਬਾ ਤੁਸੀਂ ਜਿਵੇਂ ਦੱਸਿਆ ਹੈ ਕਿ ਜਿੱਥੋਂ ਛੋੜ ਲਈ ਆਪਣੇ ਇਸੇ ਵਾਰੀ ਪੋਸਟਰ ਲਾ ਕੇ ਚੀਜ਼ ਵਾਇਰਲ ਕੀਤੀ ਹੈ। ਗਲਤ ਸੰਦੇਸ਼ ਨਹੀਂ ਲੈ ਰਹੇ ਆ ਵਰਕਰਾਂ ਦੇ ਵਿੱਚ ਵੀ ਜਾਂ ਲੋਕਾਂ ਦੇ ਵਿੱਚ। ਨਹੀਂ ਨਹੀਂ ਇਹੋ ਜਿਹਾ ਕੋਈ ਫਰਕ ਨਹੀਂ ਪੈਂਦਾ ਜੀ ਜੇ ਆਪਾਂ ਕਿਸੇ ਦੇ ਕਿਸੇ ਦੇ ਵਿਰੋਧ ਦੇ ਵਿੱਚ ਕੋਈ ਨਾ ਕੋਈ ਲਾਦੀ ਹੈ ਆਬਜੈਕਸ਼ਨ ਲਾਦੀ ਹੈ ਜਾਂ ਕੋਈ ਜਿੰਨੀ ਦੇਰ ਪ੍ਰੂਫ ਨਾ ਸਾਬਤ ਹੋਵੇ ਆਪਾਂ ਕੋਈ ਇਹੋ ਜਿਹਾ ਇਸ਼ਾਰਾ ਕਰ ਲਈਏ ਲੋਕ ਜਾਣਦੇ ਆ ਲੋਕਾਂ ਦੇ ਕੋਈ ਅਸਰ ਨਹੀਂ ਹੋਗਾ ਇਹੋ ਜਿਹਾ ਲੋਕ ਜਿੰਨੇ ਨੇ ਪੋਸਟਰ ਲਾਏ ਆ ਉਹਨਾਂ ਦੇ ਖਿਲਾਫ ਵੀ ਬੋਲਣ ਦੇ ਉਹਨਾਂ ਦੇ ਉਹਨਾਂ ਦਾ ਪਰਿਵਾਰ ਹੈ ਉਹ ਵੀ ਸਾਰੇ ਆ ਜਿਹੜੇ ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ ਸੋ ਮੈਂ ਸਮਝਦਾ ਕਿ ਫਲੋਰ ਹਲਕਾ ਜਿਹੜਾ ਅੱਜ ਇੱਕ ਤਰਫਾ ਮੁਕਤੇਗਾ ਔਰ ਵੱਡੀ ਲੀਡ ਹੈ ਜਿਹੜੀ ਵੋਟਾਂ ਦੀ ਉਹ ਸਾਨੂੰ ਫਲੋਰ ਹਲਕੇ ਦੇ ਵਿੱਚੋਂ ਆਉਣ ਵਾਲੀ। ਇੰਕੋ ਤੇ ਇੱਕ ਪੋਸਟਰ ਵਾਇਰਲ ਹੁੰਦਾ ਪਿਆ ਕਿ ਬੱਚੋ ਚੰਨੀ ਤੋਂ ਬੱਚੋ ਕਿਧਰ ਦੇਖਦੇ ਇਸ ਪੋਸਟਰ ਨੂੰ ਤੁਸੀਂ। ਦੇਖੋ ਗੱਲ ਹੈ ਕਿ ਇਹ ਗੱਲ ਕਿਸੇ ਤੋਂ ਛੁਪੀ ਨਹੀਂ ਹੈ ਕਿ ਜਦੋਂ ਚੰਨੀ ਸਾਹਿਬ ਮੰਤਰੀ ਸਨ ਤਾਂ ਇੱਥੋਂ ਦੇ ਇੱਕ ਸੀਨੀਅਰ ਆਈਐਸ ਅਫੀਸਰ ਜਿਨ੍ਹਾਂ ਦਾ ਮੈਂ ਨਾਮ ਕੋਡ ਨਹੀਂ ਕਰਨਾ ਚਾਹੁੰਦਾ ਉਹਨਾਂ ਨੂੰ ਜਿਹੜੇ ਅਸ਼ਲੀਲ ਮੈਸੇਜ ਜਿਹੜੇ ਇਹਨਾਂ ਦੁਆਰਾ ਭੇਜੇ ਜਾਂਦੇ ਸੀਗੇ ਜਿਨ੍ਹਾਂ ਕਰਕੇ ਬੜੀ ਉਦੋਂ ਚਰਚਾ ਦਾ ਵਿਸ਼ਾ ਰਿਹਾ ਔਰ ਮੈਂ ਤਾਂ ਇਹ ਵੀ ਪਤਾ ਲੱਗਾ ਕਿ ਇਹ ਸਾਰਾ ਜਿਹੜਾ ਮਾਮਲਾ ਮਾਫੀਨਾਮਾ ਹੋਣ ਤੋਂ ਬਾਅਦ ਖਤਮ ਹੋਇਆ ਔਰ ਬੜੀ ਮੰਦ ਭਾਗੀ ਗੱਲ ਹੈ ਇਦਾਂ ਦੇ ਪੋਸਟਰ ਜੇ ਅੱਜ ਜ਼ਿਲंधर ਦੀਆਂ ਗਲੀਆਂ ਦੇ ਵਿੱਚ ਲੱਗ ਰਹੇ ਆ ਲੱਗਦਾ ਸਮਝਦਾ ਕਿ ਇਹਦੇ ਉੱਤੇ ਜ਼ਿਲंधर ਵਾਲਿਆਂ ਨੂੰ ਸੋਚਣ ਦੀ ਵਿਚਾਰ ਕਰਨ ਦੀ ਜ਼ਰੂਰਤ ਹੈ ਕਿ ਸਾਨੂੰ ਤਾਂ ਇਹੋ ਜਿਹੇ ਲੋਕ ਇਹੋ ਜਿਹੇ ਲੀਡਰ ਚਾਹੀਦਾ ਜਿਹਦੇ ਉਤੇ ਅਸੀਂ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਸਕੀਏ ਜਿਹਦਾ ਕਰੈਕਟਰ ਉੱਚਾ ਹੋਵੇ ਕਿਉਂਕਿ ਸਾਡੀਆਂ ਮਾਤਾਵਾਂ ਨੇ ਭੈਣਾਂ ਨੇ ਆਪਣੇ ਕੰਮਾਂ ਦੇ ਲਈ ਲੀਡਰ ਸਾਹਿਬਾਨਾਂ ਦੇ ਕੋਲ ਜਾਣਾ ਹੁੰਦਾ ਅਗਰ ਗਲਤ ਨੀਅਤ ਵਾਲੇ ਲੋਕ ਹੈ ਜਿਹੜੇ ਉਹ ਅੱਗੇ ਆਉਣਗੇ ਤਾਂ ਮੈਂ ਸਮਝਦਾ ਹਾਂ ਕਿ ਕਿਤੇ ਨਾ ਕਿਤੇ ਸਮਾਜ ਦਾ ਵੀ ਨੁਕਸਾਨ ਹੋਏਗਾ ਸੋ ਮੈਨੂੰ ਲੱਗਦਾ ਕਿ ਇਹ ਇਹ ਜਿਹੜੀ ਗੱਲ ਹੁਣ ਚੱਲ ਪਈ ਹੈ ਜਲੰਧਰ ਦੇ ਵਿੱਚ ਤਾਂ ਇਹ ਘਰ ਘਰ ਤੱਕ ਪਹੁੰਚ ਰਹੀ ਹੈ ਇਸ ਗੱਲ ਦਾ ਖਾਸ ਕਰਕੇ ਜਿਹੜੀਆਂ ਸਾਡੀਆਂ ਮਹਿਲਾਵਾਂ ਪਹਿਣਾ ਉਹਨਾਂ ਦੇ ਵਿੱਚ ਬੜਾ ਗਲਤ ਮੈਸੇਜ ਆ ਰਿਹਾ ਹੈ ਔਰ ਲੋਕ ਇਸ ਗੱਲ ਤੋਂ ਬੜੇ ਪਰੇਸ਼ਾਨ ਹੈ ਸਰ ਮਹਿੰਦਰ ਕੇਪੀ ਨੂੰ ਕਿੱਦਾਂ ਦੇਖਦੇ ਕਿਉਂਕਿ ਉਹ ਵੀ ਮੈਦਾਨ ਚ ਉਤਰ ਚੁੱਕੇ ਹੈ ਪੁਰਾਣੇ ਕਾਂਗਰਸੀ ਹੈ ਤੁਹਾਡੇ ਦੋਸਤ ਵੀ ਰਹੇ ਨੇ ਤੇ ਹੁਣ ਉਹ ਵੀ ਮੈਦਾਨ ਵਿੱਚ ਉਹਨਾਂ ਨੂੰ ਕਿੱਦਾਂ ਦੇਖਦੇ ਵੀ ਦੇਖਣਾ ਕੀ ਹੈ ਜੀ ਆਪਾਂ ਲੋਕ ਦੇਖਣਗੇ ਜਿਨ੍ਹਾਂ ਨੇ ਵੋਟਾਂ ਪਾਈਆਂ ਅਸੀਂ ਤਾਂ ਆਪਣੇ ਕੰਮ ਕਰ ਰਹੇ ਹਾਂ ਅਸੀਂ ਕਿਉਂ ਦੇਖਾਂਗੇ ਉਹਨਾਂ ਨੂੰ ਕੰਪੀਟੀਸ਼ਨ ਦੇਖ ਰਹੇ ਹੋ ਤੁਸੀਂ ਨਹੀਂ ਜੀ ਨਹੀਂ ਅਸੀਂ ਉਹ ਤਾਂ ਦੇਖੋ ਸਾਡੇ ਸਤਿਕਾਰਯੋਗ ਨੇ ਅਸੀਂ ਉਹਨਾਂ ਤੋਂ ਦੇਖ ਕੇ ਆਪਾਂ ਤਾਂ ਅਸੀਂ ਤਾਂ ਕੰਮ ਕਰਨਾ ਆਪਦੀ ਆਪਦੀ ਪਾਰਟੀ ਦੇ ਵਿੱਚ ਆਪਣੀਆਂ ਆਪਣੀਆਂ ਨੀਤੀਆਂ ਲੈ ਕੇ ਜਾਣੀਆਂ ਉਹ ਵੀ ਆਪਣੀ ਗੱਲਾਂ ਆਪਣੀਆਂ ਨੀਤੀਆਂ ਦੱਸਣਗੇ ਸੋ ਜਲੰਧਰ ਦੇ ਲੋਕ ਸਿਆਣੇ ਆ ਇੱਥੋਂ ਦੇ ਲੋਕ ਆ ਜਿਹੜੇ ਹਰ ਚੀਜ਼ ਜਾਣਦੇ ਆ ਕਿਉਂਕਿ ਤਕਰੀਬਨ ਅੱਧਾ ਜਲੰਧਰ ਅੱਜ ਵਿਦੇਸ਼ਾਂ ਦੇ ਵਿੱਚ ਬੈਠਾ ਹੈ ਲੋਕ ਅਵੇਅਰ ਹੈ ਹਰ ਚੀਜ਼ ਨੂੰ ਜਾਣਦੇ ਆ ਔਰ ਮੇਰਾ ਖਿਆਲ ਹੈ ਕਿ ਲੋਕ ਜਿਹੜੇ ਆ ਫੈਸਲਾ ਵੀ ਕਰਦੇ ਬਹੁਤ ਜ਼ਿਆਦਾ ਪਲਾਨ ਜਿਹੜੇ ਜਲੰਧਰ ਤੋਂ ਖਾਸ ਕਰ ਹੁੰਦਾ ਪਿੰਡ ਤੇ ਪਿੰਡ ਖਾਲੀ ਹੁੰਦੇ ਤੇ ਲੋਕਾਂ ਦੇ ਪਰਿਵਾਰ ਸੈਟਲ ਆ ਚੰਗੀ ਲਾਈਫ ਜੀਣ ਦੇ ਲਈ ਦੁਨੀਆ ਦੇ ਜੀਵਨ ਦੇ ਵਿੱਚ ਅੱਗੇ ਵਧਣ ਲਈ ਵੱਡੀਆਂ ਕਮਾਈਆਂ ਕਰਨ ਦੇ ਲਈ ਅੱਜ ਲੋਕ ਹੈ ਜਿਹੜੇ ਵਿਦੇਸ਼ਾਂ ਦੇ ਵਿੱਚ ਅਗਰ ਜਾ ਰਹੇ ਆ ਮੈਨੂੰ ਤਾਂ ਇਹ ਚ ਕੋਈ ਹਰਜ ਵੀ ਨਹੀਂ ਆ ਅਗਰ ਕੋਈ ਜਾਂਦਾ ਤਾਂ ਇੱਥੇ ਵੀ ਤਾਂ ਦੁਨੀਆ ਆਂਦੀ ਆ ਕੰਮ ਕਰਨ ਦੇ ਲਈ ਬਿਹਤਰ ਆਪਸ਼ਨ ਜ਼ਿੰਦਗੀ ਦੇ ਬਿਹਤਰ ਆਪਸ਼ਨ ਤਲਾਸ਼ਨ ਦੇ ਲੋਕ ਜਾਂਦੇ ਆ ਅਦਰ ਉਦਰ ਵੀ ਜਾਂਦੇ ਆ ਇਹ ਨਹੀਂ ਕਿ ਪੰਜਾਬ ਦੇ ਵਿੱਚ ਬਹੁਤ ਮਾੜੀ ਹਵਾ ਚੱਲ ਰਹੀ ਆ ਤਾਂ ਇਹਦੇ ਕਰਨਾ ਚੰਗਾ ਹੋਰ ਬਿਹਤਰ ਕਰਨ ਲਈ ਇਹ ਤਾਂ ਲੋਕਾਂ ਦੇ ਆਪਣੇ ਨਿੱਜੀ ਫੈਸਲੇ ਇਹਦੇ ਤੇ ਤਾਂ ਮੈਂ ਉਹ ਵੀ ਪਰਿਵਾਰ ਦੇਖਿਆ ਕਿ ਜਿਹੜੇ ਬਾਹਰ ਜਾ ਕੇ ਵਾਪਸ ਆ ਗਏ ਆ ਇਦਾਂ ਦੇ ਪਰਿਵਾਰ ਵੀ ਬਹੁਤ ਸਾਰੇ ਹੈਗੇ ਆ ਸੋ ਇਹ ਤਾਂ ਆਪਣੀ ਆਪਣੀ ਸੋਚ ਦੇ ਉੱਤੇ ਡਿਪੈਂਡ ਕਰਦਾ ਕਿ ਕਿਸੇ ਨੇ ਆਪਣੀ ਜ਼ਿੰਦਗੀ ਹੈ ਉਹਨੂੰ ਕਿਸ ਤਰੀਕੇ ਦੇ ਨਾਲ ਜੀਣਾ ਇੱਕ ਆਖਰੀ ਸਵਾਲ ਹੈ ਪਿੰਡਾਂ ਚ ਕਿਹੋ ਜਿਹਾ ਰਿਸਪੌਂਸ ਮਿਲਦਾ ਹੈ ਕਿਉਂਕਿ ਕਈ ਜਗ੍ਹਾ ਕਿਸਾਨ ਵਿਰੋਧ ਕਰ ਰਹੇ ਦਿੱਕਤ ਪਰੇਸ਼ਾਨੀ ਆ ਰਹੀ ਹੈ ਕੈਂਪੇਨ ਕਰਨ ਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ ਕਿਸਾਨ ਵਿਰੋਧ ਨਹੀਂ ਕਰ ਰਿਹਾ ਕੁਝ ਲੀਡਰ ਹੋ ਸਕਦੇ ਆ ਜਿਹੜੇ ਕਿਸਾਨਾਂ ਦੇ ਜਿਹੜੇ ਵਿਰੋਧ ਕਰ ਰਹੇ ਆ ਆਮ ਕਿਸਾਨ ਤਾਂ ਵਿਚਾਰਾ ਆਪਣੀ ਫਸਲ ਸੰਬੰਧ ਦੇ ਲੱਗਾ ਆਪਣੀ ਫਸਲ ਦੀ ਜਿਹੜੀ ਉਹਨੇ ਮਿਹਨਤ ਕੀਤੀ ਆ ਪਿਛਲੇ 4-5 ਮਹੀਨੇ ਅੱਜ ਉਹ ਫਸਲ ਜਿਹੜੀ ਉਹਨੂੰ ਸੰਭ ਕੇ ਵਿਚਾਰਾ ਮਿਹਨਤ ਕਰ ਰਿਹਾ ਕਿਸਾਨ ਦੇ ਨਾਲ ਤਾਂ ਕੋਈ ਸਾਡਾ ਇਹੋ ਜੀ ਗੱਲ ਹੈ ਜੀ